ਇਨਸਾਫ ਹੀ ਚਾਹੀਦਾ ਜੀ ਆਪਾਂ ਨੂੰ ਤਾਂ।
ਹਾਂਜੀ।
ਗੱਲ ਇਹ ਹੋਈ ਸੀਗੀ ਜੀ, ਥੋੜ੍ਹੀ ਜਿਹੀ ਕੋਈ ਗੱਡੀ ਦੀ ਪਾਰਕਿੰਗ ਦਾ ਰੌਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ। ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ, ਕਈ ਵਾਰੀ ਸਪੇਸ ਘੱਟ ਜਾਂਦੀ ਹੈ ਜੀ, ਗੱਡੀ ਵੱਡੀ ਸੀਗੀ ਅਤੇ ਉਸੇ ਕਰਕੇ ਉਹਨਾਂ ਦੀ ਨੋਕ ਝੋਕ ਹੋ ਗਈ ਸੀਗੀ। ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ, ਅਤੇ ਐਤਵਾਰ ਵਾਲੇ ਦਿਨ ਜੀ, ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ, ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ, ਲਵਲੀ ਕੋਲੇ ਚਲਿਆ ਗਿਆ ਜੀ ਅਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜ੍ਹੀ ਆ। ਅਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜ੍ਹੀ ਆ ਬਈ ਤੁਹਾਡੇ ਉੱਧਰ। ਅਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ ਨੌ ਕੁ ਵਜੇ, ਸਾਢੇ ਕੁ ਅੱਠ ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ। ਵੀਰਾ ਸੀਗਾ ਭੰਡਾਰੀ ਮਾਰਕੀਟ ਜਗਰਾਉਂ, ਅਤੇ ਮੈਂ ਘਰੇ ਰੋਟੀ ਖਾਣ ਚਲਿਆ ਗਿਆ ਸੀਗਾ ਜੀ। ਮੈਂ ਵਾਪਸੀ ਜਾਣਾ ਸੀਗਾ ਨੌ ਕੁ ਵਜੇ, ਅੱਧੇ ਕੁ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ। ਅਤੇ ਮੈਂ ਭਾਬੀ ਨੂੰ ਲੈ ਕੇ, ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ, ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ, ਵੀ ਉਹ ਆਉਂਦਾ ਮੈਨੂੰ ਲੈਣ। ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ, ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨੋ। ਅਤੇ ਮੈਂ ਕਿਹਾ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ ਵਾਂ ਰੋਟੀ ਖਾਣ ਤੋਂ ਬਾਅਦ, ਮੈਂ ਕਿਹਾ ਵੀ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ, ਤੁਹਾਨੂੰ ਉੱਧਰ ਡਰੋਪ ਕਰ ਦੂੰਗਾ ਵੀਰੇ ਕੋਲੇ, ਵੀ ਵੀਰਾ ਇੱਧਰ ਨੂੰ ਆਊਗਾ ਆਪਾਂ ਰਾਹ 'ਚ ਅਦਲਾ ਬਦਲੀ ਕਰ ਲਾਂਗੇ ਗੱਡੀ ਦੀ। ਅਤੇ ਜੀ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜਦ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ, ਰਾਹ 'ਚ ਹੀ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ, ਅਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ। ਵੀਰਾ ਮੂਹਰੇ ਪਿਆ ਸੀਗਾ ਜੀ, ਤੜਫੀ ਜਾਂਦਾ ਸੀ ਵਿਚਾਰਾ। ਮੇਰੇ ਖਿਆਲ ਨਾਲ ਪੰਦਰਾਂ ਵੀਹ ਜਾਣੇ ਕੋਲੇ ਖੜ੍ਹੇ ਹੋਣਗੇ ਜੀ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ। ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ, ਨਾ ਉਹਨੂੰ ਪਾਣੀ ਪਿਆਇਆ, ਪੱਟੀ ਕੀਤੀ, ਕੁਛ ਵੀ ਨਹੀਂ ਕੀਤਾ ਜੀ। ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇਣ, ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ, ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ। ਅਤੇ ਚਲੋ ਫਿਰ ਮੈਂ ਅਤੇ ਭਾਬੀ ਗਏ ਜੀ ਉਹਦੇ ਕੋਲੇ, ਅਸੀਂ ਹਿਲਾਇਆ ਹੁਲਾਇਆ ਵੀ ਉੱਠ, ਉਹ ਤਾਂ ਅਨਕੌਂਸ਼ੀਅਸ ਸੀਗਾ, ਜਮਾਂ ਹੀ ਬੇਹੋਸ਼ ਹੀ ਪਿਆ ਸੀਗਾ। ਅਤੇ ਵਾਹਵਾ ਸਾਰੇ
ਕੁਛ ਪਤਾ ਲੱਗਿਆ ਵੀ ਕਿਹਨੇ ਕੀਤਾ ਕੰਮ ਇਹ? ਹੁਣ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਇਸ ਮਾਮਲੇ 'ਚ?
ਉਹਨਾਂ ਨੇ ਵੀਡੀਓ ਵੀਡੀਓਆਂ ਪਾਈਆਂ ਨੇ ਜੀ,
ਇੱਕ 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 ਮਿੰਟ। ਹਾਂਜੀ
ਉਹਨਾਂ ਨੇ ਆਪ ਹੀ ਵੀਡੀਓ ਪਾਤੀ ਸੀਗੀ ਜੀ,
ਉਹਨਾਂ ਨੇ ਵੀਡੀਓਆਂ ਪਾਈਆਂ ਨੇ।
ਹਾਂਜੀ।
ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬ- ਬਹੁਤ ਲੀਕ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ। ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆਹ ਦੇਖੋ, ਇਹ ਸ਼ਰੇਆਮ ਦਿਖ ਰਹੇ ਨੇ ਜੀ, ਖੰਡੇ ਮਾਰਦੇ, ਕਿਰਪਾਨਾਂ ਮਾਰਦੇ। ਫਿਰ ਉਹ ਮੈਗਜ਼ੀਨ ਪੰਤਾਲੀ ਦਾ ਵੈਪਨ ਵੀ ਨਾਲ ਲੈ ਗਏ ਨੇ। ਫਿਰ ਉਹ ਸ਼ਰੇਆਮ ਇਹ ਵੀ ਕਹਿ ਰਹੇ ਨੇ ਉਹ ਜਸਕੀਰਤ ਦਾ ਸੀ,
ਉਹ ਜਿਹੜਾ ਵੈਪਨ ਸੀ ਉਹ ਜਸਕੀਰਤ ਦਾ ਹੀ ਹੈ? ਠੀਕ ਹੈ ਜੀ,
ਰਜਿਸਟਰ ਸੀਗੀ ਉਹਨਾਂ ਨਾਲ।
ਰਜਿਸਟਰ ਸੀ।
ਰਜਿਸਟਰ।
ਸਤਿ ਸ਼੍ਰੀ ਅਕਾਲ ਦੋਸਤੋ, ਜਗਰਾਉਂ ਦੇ ਯੂਟਿਊਬਰ ਜੱਸੇ ਦੇ ਕਤਲ ਤੋਂ ਬਾਅਦ ਜਿੱਥੇ ਉਸ ਦੇ ਪਰਿਵਾਰ ਨੇ ਸਾਹਮਣੇ ਆ ਕੇ ਆਪਣਾ ਦੁੱਖ ਦੱਸਿਆ, ਉੱਥੇ ਅੱਜ ਦੇ ਸਮਾਜ ਦੀ ਗੰਦੀ ਤਸਵੀਰ ਵੀ ਦਿਖਾਈ ਹੈ। ਅੱਜ ਦੇ ਸਮਾਜ ਨੂੰ ਸ਼ੀਸ਼ਾ ਵੀ ਦਿਖਾਇਆ ਹੈ ਕਿ ਕਿਸ ਤਰ੍ਹਾਂ ਜਦੋਂ ਜੱਸੇ ਦਾ ਕਤਲ ਕੀਤਾ ਗਿਆ ਤਾਂ ਉਹ ਸੜਕ ਤੇ ਤੜਫ ਰਿਹਾ ਸੀ, ਤਾਂ ਲੋਕ ਕੋਲ ਖੜ੍ਹੇ ਵੀਡੀਓ ਤਾਂ ਬਣਾ ਰਹੇ ਸੀ, ਪਰ ਕਿਸੇ ਨੇ ਉਸ ਨੂੰ ਬਚਾਉਣ ਦੀ ਜਾਂ ਐਂਬੂਲੈਂਸ ਨੂੰ ਗੱਲ ਕਰਨ ਦੀ ਜਾਂ ਫਿਰ ਉਸ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਲੋਕਾਂ ਦੀ ਜ਼ਮੀਰ ਇੱਥੋਂ ਤੱਕ ਮਰ ਗਈ ਸੀ ਕਿ ਕਿਸੇ ਨੇ ਉਹਨਾਂ ਨੂੰ ਫੋਨ ਤੱਕ ਵੀ ਨਹੀਂ ਕੀਤਾ ਕਿ ਉਹੀ ਆਪਣੇ ਭਾਈ ਨੂੰ ਸ਼ਾਇਦ ਬਚਾ ਲੈਂਦੇ।
ਸਵਾਸ ਦੇਣੇ ਪਰਮਾਤਮਾ ਦੇ ਹੱਥ ਨੇ, ਪਰ ਉੱਥੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਨੇ। ਅਤੇ ਜੇਕਰ ਉਸ ਸਮੇਂ ਜੱਸੇ ਦੀ ਮਦਦ ਕੀਤੀ ਜਾਂਦੀ, ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਜਾਂ ਫਿਰ ਇੱਕ ਫੋਨ ਐਂਬੂਲੈਂਸ ਨੂੰ ਹੀ ਕਰ ਦਿੱਤਾ ਜਾਂਦਾ ਜਾਂ ਉਸਦੇ ਪਰਿਵਾਰ ਨੂੰ ਦੱਸ ਦਿੱਤਾ ਜਾਂਦਾ, ਤਾਂ ਸ਼ਾਇਦ ਛੋਟੇ ਛੋਟੇ ਮਾਸੂਮ ਬੱਚਿਆਂ ਦੇ ਸਿਰ ਤੋਂ ਉਹਨਾਂ ਦੇ ਪਿਤਾ ਦਾ ਸਾਇਆ ਨਾ ਉੱਠਦਾ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ, ਜੋ ਇਹ ਸ਼ਰਮਨਾਕ ਘਟਨਾ punjab ਦੇ ਵਿੱਚ ਵਾਪਰੀ ਹੈ? ਜ਼ਰੂਰ ਕਮੈਂਟ ਕਰਨਾ, ਕਿਉਂਕਿ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਪ੍ਰਵਾਸੀਆਂ 'ਤੇ ਕੋਈ ਤਕਲੀਫ ਆਉਂਦੀ ਹੈ, ਉਹਨਾਂ ਦੀਆਂ ਕੁੱਲੀਆਂ ਤੋੜੀਆਂ ਜਾਂਦੀਆਂ ਨੇ, ਉਹਨਾਂ ਦੇ ਨਜਾਇਜ਼ ਕਬਜ਼ੇ ਛੁਡਵਾਏ ਜਾਂਦੇ ਨੇ, ਤਾਂ ਉੱਥੇ ਤਾਂ ਬਹੁਤ ਸਾਰੇ punjabi ਜ਼ਰੂਰ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਦੇ ਨੇ, ਪਰ ਜਦੋਂ ਗੱਲ ਆਪਣੇ punjabi ਭੈਣ ਭਰਾਵਾਂ ਦੇ ਨਾਲ ਖੜ੍ਹਨ ਦੀ ਆਉਂਦੀ ਹੈ ਤਾਂ ਪਤਾ ਨਹੀਂ ਇਹਨਾਂ ਨੂੰ ਕਿਹੜੀ ਜੂੰ ਸੁੰਘ ਜਾਂਦੀ ਹੈ ਕਿ ਇਹਨਾਂ ਨੂੰ ਇਸ ਮੌਕੇ ਸਾਰਾ ਕੁਝ ਹੀ ਭੁੱਲ ਜਾਂਦਾ ਹੈ ਕਿ ਮਦਦ ਕਿਵੇਂ ਕਰਨੀ ਹੈ। ਸੋ ਕੀ ਕਹਿਣਾ ਤੁਹਾਡਾ ਇਸ ਮੌਕੇ 'ਤੇ, ਜ਼ਰੂਰ ਕਮੈਂਟ ਕਰਨਾ। ਅਤੇ ਆਓ ਤੁਹਾਡੇ ਸਾਹਮਣੇ ਸ਼ੇਅਰ ਕਰਦੇ ਹਾਂ ਇਸ ਮੌਕੇ ਦੀ ਪੂਰੀ ਵੀਡੀਓ। ਦੱਸ ਦਈਏ ਕਿ ਇਸ ਮੌਕੇ 'ਤੇ ਪਰਿਵਾਰ ਕਾਫੀ ਜ਼ਿਆਦਾ ਸਦਮੇ ਦੇ ਵਿੱਚ ਹੈ ਅਤੇ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਫੈਲੀ ਹੋਈ ਹੈ।
ਇਨਸਾਫ ਹੀ ਚਾਹੀਦਾ ਜੀ ਆਪਾਂ ਨੂੰ ਤਾਂ।
ਹਾਂਜੀ।
ਗੱਲ ਇਹ ਹੋਈ ਸੀਗੀ ਜੀ, ਥੋੜ੍ਹੀ ਜਿਹੀ ਕੋਈ ਗੱਡੀ ਦੀ ਪਾਰਕਿੰਗ ਦਾ ਰੌਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ, ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ, ਕਈ ਵਾਰੀ ਸਪੇਸ ਘੱਟ ਜਾਂਦੀ ਹੈ ਜੀ, ਗੱਡੀ ਵੱਡੀ ਸੀਗੀ ਅਤੇ ਉਸੇ ਕਰਕੇ ਉਹਨਾਂ ਦੀ ਨੋਕ ਝੋਕ ਹੋ ਗਈ ਸੀਗੀ। ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ, ਅਤੇ ਐਤਵਾਰ ਵਾਲੇ ਦਿਨ ਜੀ, ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ, ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚਲਿਆ ਗਿਆ ਜੀ ਅਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜ੍ਹੀ ਆ। ਅਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜ੍ਹੀ ਆ ਬਈ ਤੁਹਾਡੇ ਉੱਧਰ। ਅਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ ਨੌ ਕੁ ਵਜੇ, ਸਾਢੇ ਕੁ ਅੱਠ ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ। ਵੀਰਾ ਸੀਗਾ ਭੰਡਾਰੀ ਮਾਰਕੀਟ ਜਗਰਾਉਂ, ਅਤੇ ਮੈਂ ਘਰੇ ਰੋਟੀ ਖਾਣ ਚਲਿਆ ਗਿਆ ਸੀਗਾ ਜੀ। ਮੈਂ ਵਾਪਸੀ ਜਾਣਾ ਸੀਗਾ ਨੌ ਕੁ ਵਜੇ, ਅੱਧੇ ਕੁ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ। ਅਤੇ ਮੈਂ ਭਾਬੀ ਨੂੰ ਲੈ ਕੇ, ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ? ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ, ਵੀ ਉਹ ਆਉਂਦਾ ਮੈਨੂੰ ਲੈਣ। ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ, ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨੋ। ਅਤੇ ਮੈਂ ਕਿਹਾ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ ਵਾਂ ਰੋਟੀ ਖਾਣ ਤੋਂ ਬਾਅਦ। ਮੈਂ ਕਿਹਾ ਵੀ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ, ਤੁਹਾਨੂੰ ਉੱਧਰ ਡਰੋਪ ਕਰ ਦੂੰਗਾ ਵੀਰੇ ਕੋਲੇ, ਵੀ ਵੀਰਾ ਇੱਧਰ ਨੂੰ ਆਊਗਾ, ਆਪਾਂ ਰਾਹ 'ਚ ਅਦਲਾ ਬਦਲੀ ਕਰ ਲਾਂਗੇ ਗੱਡੀ ਦੀ। ਅਤੇ ਜੀ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜਦ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ, ਰਾਹ 'ਚ ਹੀ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ, ਅਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ। ਵੀਰਾ ਮੂਹਰੇ ਪਿਆ ਸੀਗਾ ਜੀ, ਤੜਫੀ ਜਾਂਦਾ ਸੀ ਵਿਚਾਰਾ। ਮੇਰੇ ਖਿਆਲ ਨਾਲ ਪੰਦਰਾਂ ਵੀਹ ਜਾਣੇ ਕੋਲੇ ਖੜ੍ਹੇ ਹੋਣਗੇ ਜੀ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ। ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ, ਨਾ ਉਹਨੂੰ ਪਾਣੀ ਪਿਆਇਆ, ਪੱਟੀ ਕੀਤੀ, ਕੁਛ ਵੀ ਨਹੀਂ ਕੀਤਾ ਜੀ। ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇਣ, ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ, ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ। ਅਤੇ ਚਲੋ ਫਿਰ ਮੈਂ ਅਤੇ ਭਾਬੀ ਗਏ ਜੀ ਉਹਦੇ ਕੋਲੇ, ਅਸੀਂ ਹਿਲਾਇਆ ਹੁਲਾਇਆ ਵੀ ਉੱਠ, ਉਹ ਤਾਂ ਅਨਕੌਂਸ਼ੀਅਸ ਸੀਗਾ, ਜਮਾਂ ਹੀ ਬੇਹੋਸ਼ ਹੀ ਪਿਆ ਸੀਗਾ। ਅਤੇ ਵਾਹਵਾ ਸਾਰੇ
ਕੁਝ ਪਤਾ ਲੱਗਿਆ ਵੀ ਇਹ ਕਿਹਨੇ ਕੀਤਾ ਕੰਮ ਇਹ? ਹੁਣ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਇਸ ਮਾਮਲੇ 'ਚ?
ਉਹਨਾਂ ਨੇ ਵੀਡੀਓ ਵੀਡੀਓਆਂ ਪਾਈਆਂ ਨੇ ਜੀ,
ਇੱਕ ਮਿੰਟ, ਹਾਂਜੀ।
ਉਹਨਾਂ ਨੇ ਆਪ ਹੀ ਵੀਡੀਓ ਪਾਤੀ ਸੀਗੀ ਜੀ।
ਉਹਨਾਂ ਨੇ ਵੀਡੀਓਆਂ ਪਾਈਆਂ ਨੇ, ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬ- ਬਹੁਤ ਲੀਕ ਹੋ ਰਹੀਆਂ ਨੇ, ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ। ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਵੀ ਤੁਸੀਂ ਆਹ ਦੇਖੋ, ਇਹ ਸ਼ਰੇਆਮ ਦਿਖ ਰਹੇ ਨੇ ਜੀ, ਖੰਡੇ ਮਾਰਦੇ, ਕਿਰਪਾਨਾਂ ਮਾਰਦੇ। ਫਿਰ ਉਹ ਮੈਗਜ਼ੀਨ ਪੰਤਾਲੀ ਦਾ ਵੈਪਨ ਵੀ ਨਾਲ ਲੈ ਗਏ ਨੇ। ਫਿਰ ਉਹ ਸ਼ਰੇਆਮ ਇਹ ਵੀ ਕਹਿ ਰਹੇ ਨੇ।
ਉਹ ਜਿਹੜਾ ਵੈਪਨ ਸੀ, ਉਹ ਜਸਕੀਰਤ ਦਾ ਹੀ ਹੈ?
ਉਹ ਜਸਕੀਰਤ ਦਾ ਸੀ,
ਠੀਕ ਹੈ ਜੀ,
ਰਜਿਸਟਰ ਸੀ ਜੀ ਉਹਨਾਂ ਦਾ।
ਰਜਿਸਟਰ ਜੀ।
ਰਜਿਸਟਰ।